The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਸਵੇਰੇ ਮੂੰਹ ਧੋਣ ਦੇ ਨਾਲ ਇੱਕ ਆਹ ਕੰਮ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਫਿਰ ਵੇਖਿਓ ਕਿਵੇਂ ਬਰਕਤਾਂ ਹੁੰਦੀਆਂ, ਕਿਵੇਂ ਸਤਿਗੁਰੂ ਜੀ ਰਹਿਮਤਾਂ ਕਰਦੇ ਨੇ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਸੋ ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਜਦੋਂ ਅਸੀਂ ਸਵੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਕੇ ਉੱਠਦੇ ਹਾਂ, ਜਦੋਂ ਵੀ ਅੱਖ ਖੁੱਲ੍ਹੇ, ਕਹਿਣ ਤੋਂ ਭਾਵ ਵੀ ਜਦੋਂ ਅੱਖ ਖੁੱਲ੍ਹਦੀ ਹੈ, ਅੱਖ ਖੁੱਲ੍ਹਣ ਤੋਂ ਬਾਅਦ ਉਸੇ ਤਰ੍ਹਾਂ ਸਾਵਧਾਨ ਹੋ ਕੇ ਤੇ ਆਪਾਂ ਇੱਕ ਵਾਰੀ ਮੰਜੇ ਤੇ ਜਿੱਥੇ ਸੁੱਤੇ ਪਏ ਸੀ ਉੱਥੇ ਹੀ ਬੈਠ ਜਾਈਏ ਚੌਂਕੜੀ ਮਾਰ ਕੇ, ਇੱਕ ਵਾਰੀ ਗੁਰਮੰਤਰ ਦਾ ਜਾਪ ਜ਼ਰੂਰ ਕਰੀਏ। ਵਾਹਿਗੁਰੂ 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 ਮੂਲ ਮੰਤਰ ਦਾ ਜਾਪ ਕਰੀਏ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਾਪ ਕਰੀਏ। ਇੱਕੋ ਹੀ ਜਾਪ ਕਰ ਲਈਏ ਤੇ ਇਹ ਕਹੀਏ ਕਿ ਸਤਿਗੁਰੂ ਤੇਰੇ ਭਾਣੇ ਅੰਦਰ ਰਾਤ ਬਤੀਤ ਹੋ ਗਈ, ਦਿਨ ਚੜ੍ਹਿਆ। ਸਤਿਗੁਰੂ ਆਪਣੇ ਭਾਣੇ ਵਿੱਚ, ਆਪਣੀ ਯਾਦ ਵਿੱਚ, ਆਪਣੇ ਸਿਮਰਨ ਦੇ ਵਿੱਚ ਇਹਨੂੰ ਬਤੀਤ ਕਰਾਈ। ਮੇਰੇ ਕੋਲੇ ਸਮਰੱਥਾ ਨਹੀਂ, ਮੈਨੂੰ ਬਲ ਬਖਸ਼ੀ, ਮੇਰੇ ਤੇ ਕਿਰਪਾ ਰੱਖੀ, ਆਪਣਾ ਸਿਮਰਨ ਕਰਾਈ। ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਇਹੋ ਜਿਹੇ ਸੱਜਣਾ ਦੇ ਮੇਲ ਕਰਾਈ ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚਿੱਤ ਆ ਜਾਏ, ਤੇਰਾ ਚੇਤਾ ਆ ਜਾਏ, ਤੇਰੇ ਨਾਮ ਦਾ ਚੇਤਾ ਆ ਜਾਏ। ਸਤਿਗੁਰੂ ਜੀ ਐਸੀ ਕਿਰਪਾ ਰੱਖਿਓ, ਬਾਕੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਬਾਕੀ ਤਾਂ ਮੈਨੂੰ ਪਤਾ ਹੈ ਕਿ ਤੁਸੀਂ ਸਭ ਕੁਝ ਹੀ ਦੇ ਦੇਣਾ। ਅਣਮੰਗਿਆ ਦਾਨ ਦੇਵਣਾ ਕਹੋ ਨਾਨਕ ਸੱਚ ਸੰਭਾਲ ਜੀਓ। ਸਤਿਗੁਰੂ ਤੁਸੀਂ ਤਾਂ ਸਾਰਾ ਕੁਝ ਹੀ ਦੇ ਦੇਣਾ, ਸਾਰਾ ਕੁਝ ਤੁਸੀਂ ਮੇਰੀ ਝੋਲੀ ਵਿੱਚ ਪਾ ਦੇਣਾ, ਮੈਨੂੰ ਪਤਾ ਹੈ ਤੁਸੀਂ ਬਿਨਾਂ ਮੰਗਿਆਂ ਹੀ ਸਭ ਕੁਝ ਦੇ ਦੇਣਾ, ਸਭ ਕੁਝ ਬਿਨਾਂ ਮੰਗਿਆਂ ਹੀ ਮੇਰੀ ਝੋਲੀ ਵਿੱਚ ਪਾ ਦੇਣਾ। ਸਤਿਗੁਰੂ ਮੈਨੂੰ ਫਿਕਰ ਨਹੀਂ ਕੋਈ ਵੀ, ਮੈਨੂੰ ਰੱਤੀ ਭਰ ਵੀ ਫਿਕਰ ਨਹੀਂ, ਮੈਨੂੰ ਰੱਤੀ ਭਰ ਵੀ ਜਿਹੜਾ ਹੈ ਆਪ ਜੀ ਤੇ ਸ਼ੱਕ ਨਹੀਂ। ਸਤਿਗੁਰੂ ਜੀ ਕਿਰਪਾ ਕਰਿਓ, ਕਿਰਪਾ ਕਰਿਓ ਸਤਿਗੁਰੂ ਜੀ, ਰਹਿਮਤ ਕਰਿਓ ਮੇਰੇ ਪਾਤਸ਼ਾਹ ਜੀ। ਪਿਆਰਿਓ, ਮੈਂ ਇੱਕ ਬੇਨਤੀ ਕਰ ਦਿਆਂ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਸਿੱਖਾ ਯਾਦ ਰੱਖੀ, ਜਦੋਂ ਸਵੇਰੇ ਅੰਮ੍ਰਿਤ ਵੇਲੇ ਉੱਠੇ ਤਾਂ ਇਹ ਗੱਲ ਯਾਦ ਰੱਖੀ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਤੋ ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਹਿੰਦੇ ਜਦੋਂ ਤੱਕ ਇਹ ਨਿਆਰੇ ਰਹਿਣਗੇ, ਮੇਰੀ ਸਿੱਖਿਆ ਤੇ ਚੱਲਣਗੇ, ਤੇ ਉਦੋਂ ਤੱਕ ਮੈਂ ਸਾਰਾ ਤੇਜ ਪ੍ਰਤਾਪ ਆਪਣਾ ਬਖਸ਼ਿਸ਼ ਕਰਾਂਗਾ। ਤੇ ਜਦੋਂ ਵਿਪਰਾਂ ਵਾਲੀ ਰੀਤ ਤੇ ਉਤਰ ਆਉਣਗੇ, ਕਹਿੰਦੇ ਫਿਰ ਮੇਰੇ ਵੱਲੋਂ ਕੋਈ ਕਿਰਪਾ ਨਹੀਂ ਹੋਣੀ, ਫਿਰ ਮੇਰੇ ਵੱਲੋਂ ਕੋਈ ਆਸ ਨਾ ਤੱਕਿਆ ਜੇ। ਪਿਆਰਿਓ, ਸਤਿਗੁਰੂ ਨੇ ਸਪਸ਼ਟ ਤੇ ਸਾਫ਼ ਜੀ ਇਹ ਗੱਲ ਕਹਿ ਦਿੱਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵੀ ਕਹਿੰਦੇ ਨੇ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ, ਬਾਣੀ ਤਾਂ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਤੇ ਹੋਰ ਸੁਣ ਲਿਓ, ਸਤਿਗੁਰੂ ਕਹਿੰਦੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਇਹ ਧੁਰ ਕੀ ਬਾਣੀ ਹੈ। ਜਿਹੜਾ ਧੁਰ ਕੀ ਬਾਣੀ ਨਾਲ ਜੁੜ ਗਿਆ ਤੇ ਯਾਦ ਰੱਖਿਓ ਫਿਰ ਉਹ ਧੁਰ ਹੀ ਪਹੁੰਚ ਜਾਂਦਾ ਹੈ ਪਿਆਰਿਓ, ਧੁਰ ਤੱਕ ਉਹ ਸੁੱਖ ਜਿਹੜਾ ਹੈ ਪ੍ਰਾਪਤ ਕਰਕੇ ਲੈ ਕੇ ਜਾਂਦਾ ਹੈ ਪਿਆਰਿਓ। ਅੱਧ ਵਿਚਕਾਰ ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਸਤਿਗੁਰੂ ਜੀ ਜਿਹਦੀ ਫਿਰ ਬਾਂਹ ਫੜ ਲੈਂਦੇ ਨੇ। ਜਿਹੜਾ ਇੱਕ ਵਾਰੀ ਆਪਣੀ ਬਾਂਹ ਗੁਰੂ ਨੂੰ ਫੜਾ ਦੇ ਤੇ ਸਤਿਗੁਰੂ ਫਿਰ ਬਾਂਹ ਨਹੀਂ ਛੱਡਦੇ ਪਿਆਰਿਓ, ਸੀਸ ਜਾਂਦਾ ਹੈ ਜਾਵੇ ਕੋਈ ਪਰਵਾਹ ਤੱਕ ਨਹੀਂ ਹੈ। ਇਸ ਕਰਕੇ ਜਦੋਂ ਵੀ ਉੱਠੀਏ ਤੇ ਸਤਿਗੁਰ ਤੋਂ ਇਹੋ ਹੀ ਮੰਗ ਮੰਗੀਏ ਕਿ ਸਤਿਗੁਰੂ ਜੀ ਆਪਣੀ ਬਖਸ਼ਿਸ਼ ਕਰਿਓ, ਮੈਨੂੰ ਆਪਣਾ ਸਿਮਰਨ, ਮੈਨੂੰ ਆਪਣੀ ਯਾਦ ਦੇ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਪਿਆਰਿਓ, ਬਾਕੀ ਸਭ ਕੁਝ ਸਤਿਗੁਰ ਨੇ ਆਪ ਹੀ ਬਖਸ਼ਿਸ਼ ਕਰ ਦੇਣਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।